ਇਹਨੂੰ ਨੇੜੇ ਹੋਣ ਕਰਕੇ ਤੇ ਟਰੈਕਟਰ ਨੂੰ ਚੱਕਣ 'ਚ ਬਹੁਤ ਆਸਾਨੀ ਹੋ ਗਈ, ਆਰਾਮ ਨਾਲ ਚੱਕਦਾ। ਦੂਜੇ ਨੰਬਰ ਤੇ ਤੁਹਾਡਾ ਜਿਹੜਾ ਕਰਾਸ ਆ, ਇਹ ਵੀ ਥੋੜ੍ਹਾ ਜਿਹਾ ਵੱਢਣਾ ਪੈਣਾ। ਜਿੰਨੀਆਂ ਵੀ ਉਖਲੀਆਂ ਪੈਂਦੀਆਂ, ਝਟਕੇ ਪੈਂਦੀਆਂ, ਤਾਂ ਤੁਹਾਡੀ ਕਦੇ ਲਿੰਕ ਨਹੀਂ ਭੰਨੂਗਾ ਛੇਤੀ ਇਹ। ਅਸੀਂ ਜਾਵਾਂਗੇ ਤਾਂ ਇਹ ਯਕਦਮ ਸਿੱਟੂਗਾ ਲਿੰਕਾਂ। ਤੇ ਜੋ ਸੁਪਰ ਸੀਡਰ ਪਾਉਣਾ, ਇਹਨੂੰ ਫੁੱਲ ਖੋਲ ਲਓ ਜਿੰਨਾ ਟਾਈਮ ਆਰਾਮ ਮੂਹਰੋਂ ਟਰੈਕਟਰ ਫੁੱਲ ਨੱਪ ਕੇ ਰੱਖਣਾ ਜਿੰਨਾ, ਫੇਰ ਨਾ ਤਾਂ ਤੁਹਾਡੀ ਭੌਣੀ ਵਿੰਗੀ ਹੋਵੇ ਸੁਪਰ ਸੀਡਰ ਦੀ, ਨਾ ਤਵੀਆਂ ਵਿੰਗੀਆਂ ਹੋਣ ਵੀ ਤੁਹਾਡੇ ਸੁਪਰ ਸੀਡਰ ਦੀ ਲਾਈਫ ਆ ਜਿਹੜੀ ਫੇਰ ਹੀ ਬਚੂਗੀ। ਜੇ ਇਹਦੇ 'ਚ ਫਰੜ ਪੈ ਗਿਆ ਹੁਣ ਆਪਣੇ ਆ, ਤਾਂ ਇਹਦਾ ਪੰਪ ਵੱਡਾ ਹੁੰਦਾ ਜਿਹੜਾ ਨਾਲ ਦਾ, ਜਿਹੜਾ ਉਦੋਂ ਬਾਅਦ ਮਾਰਕੀਟ 'ਚੋਂ ਲੈ ਕੇ ਲਵਾਇਆ। ਆਹ ਦੇਖ ਲਓ ਹਾਲ ਇਹਦਾ ਕਣਕ ਦਾ, ਇੱਧਰੋਂ ਤਾਂ ਬਹੁਤ ਵਿਰਲੀ ਦੀਂਦੀ ਆ, ਦੂਰੋਂ ਐਂ ਲੱਗਦਾ ਵਾਹਣ ਭਰ ਗਿਆ ਹੁੰਦਾ ਜਿਵੇਂ। ਚਲੋ ਇਹ ਵੀ ਜ਼ਿੰਦਗੀ ਦਾ ਐਕਸਪੀਰੀਅੰਸ ਹੀ ਕਰ ਰਹੇ ਆਂ ਤਾਂ। ਆਹ ਦੇਖ ਲਓ ਤੁਸੀਂ, ਡਕਾ ਡਕਾ ਉੱਗਰੀ ਆ ਗਿੱਟ ਗਿੱਟ ਦੀ ਵਿੱਥ ਤੇ। ਚਲ ਇਹ ਵੀ ਬੂਝਾ ਬਾਝਾ ਮਾਰ ਜੂਗੀ ਆਪੇ, ਪਰ ਉਹ ਵਿੱਚ ਵਿੱਚ ਘਰਾਲਾ ਹੈਗਾ ਯਾਰ। ਆਹ ਨਾ 19 ਕਿੱਲਿਆਂ ਦਾ ਕਿਆਰਾ, ਜਾਣੀ 17 ਦਾ ਜਮਾਂ ਚੌਰਸ ਸੀ ਤੇ 2 ਕਿੱਲੇ ਥੋੜੇ ਵੱਧ ਆ। ਪਰ ਜਿਹੜੇ ਆਪਣੇ ਬੇਲੀ ਕੋਲੇ ਠੇਕੇ ਤੇ ਸੀ, ਤੇ ਜਦੋਂ ਉਹ ਵਾਹੁੰਦਾ ਸੀਗਾ, ਕਹਿੰਦਾ ਭੈਣ 16 ਤਵੀਆਂ, ਕਹਿੰਦਾ ਪਤਾ ਹੀ ਨਾ ਲੱਗੇ ਕਿੱਥੇ ਆਈ ਜਾਂਦੀਆਂ, ਕਿੱਥੇ ਜਾਈ ਜਾਂਦੀਆਂ ਐਡੇ ਟੱਕ 'ਚ। ਤੇ ਉਹ ਗੱਲ ਹੈ ਵੀ ਜੇ ਟੱਕ ਵੱਡਾ ਤਾਂ ਸੰਦ ਵੀ ਵੱਡਾ ਚਾਹੀਦਾ। ਫੇਰ 20 ਕੇ 22 ਮੰਗੀਆਂ ਕਿਸੇ ਦੀਆਂ, ਫੇਰ ਜਾ ਕੇ ਵਿਹਾ ਇਹ। ਜੇ ਸੁਹਾਗਾ ਮਾਰਨ ਲੱਗ ਗਏ ਤਾਂ ਅੱਧਾ ਦਿਨ ਤਾਂ ਸੁਹਾਗੇ ਤੇ ਲੰਘ ਜਾ ਕਰੇ 16 19 ਕਿੱਲਿਆਂ ਦੇ, ਕਿਉਂਕਿ ਹਲਾ ਹਲੂਣੀ ਨਾ ਸਿੱਧੇ ਜਾਂਦੇ ਇੰਨੀ ਵਾਰ ਨੂੰ, ਬੰਦੇ ਨੂੰ ਸਮਝ ਹੀ ਨਹੀਂ ਆਉਂਦੀ ਕੀ ਹੋਈ ਜਾਂਦਾ। ਹੁਣ ਆਹ 3630 ਹਿਲਾਈ ਜਾਂਦਾ, ਇਹ ਵੀ ਦੂਜੇ ਤੀਜੇ ਚ ਆ। ਤੇ ਟਾਈਮ ਤਾਂ ਇਹਨੂੰ ਬਹੁਤ ਲੱਗ ਗਿਆ, ਕਦੋਂ ਦਾ ਮੈਂ ਗਿਆ ਹੋਵੇ ਮਾਰ ਕੇ। ਤੇ ਵਾਹੁਣਾ ਵੂਹਣਾ ਤਾਂ ਊਂ ਇੰਨਾ ਵੀ ਸਵਾਦ ਪਿਆ ਵੇ ਇਹਦੇ ਚ, ਗਿੱਲ ਹੋਵੇ ਪੂਰੀ, ਆਰਾਮ ਨਾਲ ਵਾਹੀ ਚੱਲੇ, ਨਜ਼ਾਰਾ ਆਈ ਜਾਵੇ। ਲੈ ਮਿੱਤਰੋ, ਆਖਰੀ ਬਿਜਾਈ ਆ। ਤੇ ਵੈਸੇ ਹਰੇਕ ਬੰਦਾ 3 ਸਪੀਡ ਕਰਾਉਂਦਾ ਮੇਰਾ ਖਿਆਲ, ਜਿਹਨੇ ਵੀ ਕੋਈ ਕਰਾਇਆ ਵਾਹੁਣਾ ਜਾਂ ਕੁਛ, ਪਰ ਹੈ ਤਾਂ ਮੈਨੂੰ ਲੱਗਦਾ ਆਪਣੇ ਲਾਮ ਦੇ ਪਿੰਡ ਦੇ ਬੰਦਿਆਂ ਨੇ ਬੀਜੀ। ਤੇ ਪਰ ਇਹ ਮੈਨੂੰ ਲੱਗਦਾ ਵੀ ਯਾਰ ਬੰਦਾ ਨਰਮ ਆਹੀ ਇਹਦੇ ਕੋਲੇ ਵਾਹਣ, ਪਰ ਐਂ ਨਹੀਂ ਬੀਜਣੀ ਚਾਹੀਦੀ ਯਾਰ। ਜੇ ਆ ਤੁਹਾਡਾ ਟਰੈਕਟਰ ਨਹੀਂ ਗੱਲ ਬਣਾਉਂਦਾ, ਲਿਫਟ ਚੱਕੋ, ਜਾ ਵੜੋ ਯਾਰ, ਕਿਸੇ ਦਾ ਨੁਕਸਾਨ ਨਾ ਕਰੋ। ਪਰ ਮੇਰੇ ਹਿਸਾਬ 'ਚ ਤਾਂ ਨੁਕਸਾਨ ਆ। ਬਾਕੀ ਚਲੋ, ਆ ਕੀ ਹੈ ਲੈ ਦੱਸ, ਆ ਕਰਚੇ ਸੀਗੇ, ਪਾਲਾਂ ਨੂੰ ਅੱਗ ਲੱਗੀ ਸੀ। ਮਾੜਾ ਮੋਟਾ ਤਾਂ ਯਾਰ ਮਿੱਟੀ 'ਚ ਮਿਲਾਵੇ ਹਨਾ ਸੁਪਰ ਸੀਡਰ। ਵੀ ਮੇਰਾ ਖਿਆਲ ਮੈਨੂੰ ਐਂ ਲੱਗਦਾ ਵੀ ਮੈਂ ਆਪਣਾ ਤਾਂ ਨਹੀਂ ਦਿਲ ਮੰਨਣਾ ਸੀਗਾ। ਹੁਣ 2 ਸਪੀਡ ਆਪਣਾ, ਆਪਾਂ ਨਹੀਂ ਵਾਹ ਕੇ ਕਿਸੇ ਦਾ ਬੀਜਿਆ, ਕਿਉਂਕਿ ਯਾਰ ਐਵੇਂ ਆਪਦੇ ਮਤਲਬ ਮਾਰੇ ਕਾਹਨੂੰ ਕਿਸੇ ਦਾ ਉਹ ਕਰਨਾ ਯਾਰ, ਨੁਕਸਾਨ ਕਰਨਾ। ਹੁਣ ਆ ਕੀ ਇਹਨੇ ਮਿੱਟੀ ਪੱਟੀ ਹੋਊ, ਵਾਹਣ ਪੱਟਿਆ ਤੇ ਕੀ ਇਹਨੇ ਲੈ, ਐਦੂ ਥੱਲੇ ਵੀ ਨਹੀਂ ਗਾ ਸੁਪਰ ਸੀਡਰ ਲੈ। ਆ ਇਹਦਾ ਤਲਾ ਤੇ ਆ ਇੱਥੇ ਬੀ ਆ ਉੱਤੇ ਹੀ।
ਜਮਾਂ ਹੀ ਨਹੀਂ ਗਿਆ, ਦੋ ਉਂਗਲਾਂ ਵੀ ਨਹੀਂ ਗਿਆ ਹੈਗਾ ਕਰਚਿਆਂ 'ਚ। ਇਹ ਮੇਰਾ ਖਿਆਲ Tractor ਕੋਈ 2 ਸਪੀਡ ਹੋਣਾ, ਤੇ ਜਿਹਦਾ 3 ਸਪੀਡ ਆ ਉਹ ਵੀ ਯਾਰ ਐਂ ਬੀਜੀ ਜਾਂਦੇ ਯਾਰ। ਤੁਸੀਂ ਕਿਰਾਇਆ ਵਜਾ ਕੇ ਲੈ ਲਓ ਯਾਰ, ਪਰ ਅਗਲਿਆਂ ਦੀ 6 ਮਹੀਨੇ ਦੀ ਫਸਲ ਹੈ, ਹਨਾ। ਜੇ ਅੱਜ ਇਹ ਕਣਕ ਨਹੀਂ ਉੱਗਰਦੀ, ਦੁਬਾਰਾ ਇਹਨੂੰ ਪਾਣੀ ਲਾ ਕੇ ਅਗਰਾਊ ਯਾਰ, ਤੇ ਬੰਦਾ ਲੇਟ ਬਹੁਤ ਜਾਊਗਾ। ਆਹ ਕੀ ਬੀਜੀ ਹੈ ਯਾਰ ਕਣਕ। ਬਾਕੀ ਤੁਸੀਂ ਦੱਸ ਦਿਓ ਵੀਰੋ, ਹੋ ਸਕਦਾ ਆਪਾਂ ਗਲਤ ਵੀ ਹੋਈਏ, ਪਰ ਮੈਨੂੰ ਜਿੰਨੀ ਕੁ ਆਪਣਾ ਤਜਰਬਾ ਉਸ ਹਿਸਾਬ ਨਾਲ ਇਹ ਸੁਪਰ ਸੀਡਰ ਨੇ ਗੱਲ ਬਣਾਈ ਨਹੀਂ। ਜਿਵੇਂ ਲੋਕਾਂ ਦੀਆਂ ਵੀਡੀਓ 'ਚ ਦੇਣੇ ਹੁੰਦੇ, ਉਹ ਪਾਲਾਂ ਪੂਲਾਂ ਮਿਕਸ ਹੀ ਕਰਦਾ ਤੁਰਿਆ ਆਉਂਦਾ ਹੁੰਦਾ ਜੇ ਪਾਲਾਂ ਨੂੰ ਅੱਗ ਲਾਈ ਆ ਤਾਂ। ਇਹ ਕਰਚੇ ਭਾਵੇਂ ਲੱਖ ਲੱਖ ਹੋਣੇ ਆ ਇਹ 17 18 ਦੇ, ਪਰ ਕੁਛ ਨਾ ਕੁਛ ਤਾਂ ਮਲੇ ਕਰਚੇ ਯਾਰ। ਇਹ ਤਾਂ ਲੈ ਇੱਥੇ ਆ ਕੇ ਵੇਖ ਲੈਂਦੇ ਹਾਂ ਆਪਾਂ ਕਿੰਨਾ ਕੁ ਗਿਆ ਡੂੰਘਾ। ਲੈ ਤੁਸੀਂ ਮੰਨੋਗੇ ਨਾ, ਇਹਦੇ 'ਚ ਦੱਸੋ ਲੈ, ਚਾਰ ਉਂਗਲਾਂ ਵੀ ਉੱਚੀਆਂ ਵਾ ਉਹਨੂੰ, ਆ ਦੋ ਉਂਗਲਾਂ ਵੀ ਨਹੀਂ ਮਿੱਟੀ ਪੱਟੀ ਇਹਨੇ ਲੈ। ਤੇ ਕੀ ਵਿਚਾਰਾ ਇਹ ਕਰੂਗਾ ਗਰੀਬ ਬੰਦਾ ਯਾਰ, ਉੱਤੇ ਹਵਾ ਪੈ ਜਾਣੀ ਹੈ ਕਰਚਿਆਂ 'ਚ ਤੇ ਵੀ ਉੱਗਰਨਾ ਨਹੀਂ। ਆਹ ਮਸ਼ੀਨ ਦੀਆਂ ਲੀਹਾਂ ਵਾਲਾ ਥਾਂ ਤਾਂ ਉਵੇਂ ਹੀ ਪਿਆ ਆ ਵੀ, ਆਹ ਨੀਵਾਂ ਥਾਂ ਤਾਂ ਉਵੇਂ ਹੀ ਪਿਆ, ਸਵਾਹ ਹੀ ਪਈ ਹੈ, ਇੱਥੇ ਤਾਂ ਲੱਗੇ ਨਹੀਂ। ਇਹੋ ਜਿਹਾ ਕਿਰਾਇਆ ਨਾ ਵਾਹਿਆ ਕਰੋ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ। ਆਹ ਮਾੜੀ ਕਰੀ, ਪਤਾ ਨਹੀਂ ਊਂ ਤਾਂ ਮੈਂ ਤਾਂ ਕੱਲ੍ਹ ਹੈ ਨਹੀਂ ਸੀ ਇੱਥੇ, ਨਹੀਂ ਤਾਂ ਉਹਨੂੰ ਵਿਚਾਰੇ ਨੂੰ ਪੁੱਛ ਹੀ ਲੈਂਦੇ ਯਾਰ ਵੀ ਕੋਈ ਸੈਟਿੰਗ ਸੂਟਿੰਗ ਹੀ ਕਰ ਲੈ ਇਹਦੀ ਯਾਰ। ਐਦੂ ਚੰਗਾ ਆਪਣੇ 2 ਸਪੀਡ ਨੇ ਬੀਜ ਦੇਣਾ ਸੀ 100% ਹੀ, ਭਾਵੇਂ ਤੇਲ ਬਚਦਾ ਭਾਵੇਂ ਨਾ ਕੁਛ ਬਚਦਾ, ਪਰ ਐਂ ਤਾਂ ਨਹੀਂ ਬੀਜਣਾ ਸੀ ਯਾਰ। ਆਹ ਤਾਂ ਧੱਕਾ ਹੀ ਯਾਰ ਅਗਲੇ ਨਾਲ। ਹੁਣ ਤੁਹਾਨੂੰ ਦੱਸਦੇ ਆਂ ਵੀ ਆਹ ਵੇਖ ਲਓ, ਐਂ ਗੱਲ ਨਹੀਂ ਬਣਾਉਂਦਾ 2 ਸਪੀਡ, ਤਾਂ ਕਰਕੇ ਸੁਪਰ ਸੀਡਰ ਨਾਲ ਆਪਾਂ ਮੂਹਰੇ ਵਾਹ ਕੇ ਹੀ ਜਾਂ ਪਾਲਾਂ ਸਾੜ ਕੇ ਬੀਜ ਰਹੇ ਹਾਂ। ਤੇ ਇਹਦੀਆਂ ਸੈਟਿੰਗਾਂ ਮੋਟੀਆਂ ਮੋਟੀਆਂ ਸੈਟਿੰਗਾਂ ਤੁਹਾਨੂੰ ਦੱਸ ਦਈਏ ਵੀ ਇੱਕ ਤਾਂ ਵੀਰੋ ਮੂਹਰੇ ਵਜਨ ਫੁੱਲ ਪਾਉਣਾ Tractor ਦੇ। ਜਿਹੜੇ ਵੀ ਭਰਾ ਨੇ ਸੁਪਰ ਸੀਡਰ ਚਲਾਉਣਾ, ਇਹ ਨਹੀਂ ਸਵਾਦ ਲੈਣੇ, ਖਾਸ ਕਰਕੇ ਨਵੀਂ ਉਮਰ ਦੇ ਮੁੰਡੇ ਮੇਰੇ ਵਾਂਗੂ, ਵੀ ਅੱਗੋਂ ਚੱਕਿਆ ਜਾਵੇ Tractor ਤੇ ਫੇਰ ਮੂਹਰੋਂ Tractor ਫੁੱਲ ਨੱਪ ਕੇ ਰੱਖਣਾ ਜਿੰਨਾ, ਫੇਰ ਨਾ ਤਾਂ ਤੁਹਾਡੀ ਭੌਣੀ ਵਿੰਗੀ ਹੋਵੇ ਸੁਪਰ ਸੀਡਰ ਦੀ, ਨਾ ਤਵੀਆਂ ਵਿੰਗੀਆਂ ਹੋਣ। ਤੇ ਕਈ ਵੀਰਾਂ ਨੂੰ ਐਂ ਹੁੰਦਾ ਮੱਥੇ ਤੇ ਬ੍ਰੇਕ ਨੱਪ ਕੇ ਘੁੰਮ ਕੇ ਮੁੜ ਜੇ, ਪਰ ਉਹਦਾ ਲਾਲਚ ਨਹੀਂ ਕਰਨਾ ਤੁਸੀਂ, ਕਿਉਂਕਿ ਤੁਹਾਡੇ ਸੁਪਰ ਸੀਡਰ ਦੀ ਲਾਈਫ ਆ ਜਿਹੜੀ ਫੇਰ ਹੀ ਬਚੂਗੀ। ਜੇ ਇਹਦੇ 'ਚ ਫਰੜ ਪੈ ਗਿਆ, ਹੁਣ ਆਪਣੇ ਵੀ ਆ ਲੱਗੀ ਆ, ਪਤਾ ਨਹੀਂ 5500 ਤੋਂ ਲੱਗੀ ਹੈ, ਤੇ ਉਹਦੇ ਕਰਕੇ ਨਾ ਤਾਂ ਪੂਰੀ ਐ ਇੱਕੋ ਦਮ ਥੱਲੇ ਡਿੱਗਦੀ ਤੇ ਚੱਕਣ 'ਚ ਵੀ ਤਕਲੀਫ ਆਉਂਦੀ ਇਹਨੂੰ ਵੀ ਅੜਦੀ ਹੈ।
ਤੇ ਇੱਕ ਵੀਰੋ, ਜਦੋਂ ਵੀ ਵੇਟ ਰੱਖਣਾ ਤੁਸੀਂ ਮੂਹਰੇ, ਕੋਈ ਤੁਸੀਂ ਟਾਇਰਾਂ 'ਚ ਪਾਣੀ ਵਗੈਰਾ ਨਹੀਂ ਤੁਹਾਨੂੰ ਪਾਉਣ ਦੀ ਲੋੜ। ਮੇਰੇ ਮੁਤਾਬਕ ਤਾਂ ਪਾਣੀ ਨਹੀਂ ਪਾਉਣਾ ਚਾਹੀਦਾ, ਐਵੇਂ ਰਿੰਮਾਂ ਨੂੰ ਜੰਗਾਲ ਪਾਉਣੀ। ਨਾਲੇ ਪਾਣੀ ਪਾਉਣ ਨੂੰ ਕਿਹੜਾ ਹੋਰ ਆਪਣੇ ਕੋਲੇ ਆਪਸ਼ਨ ਹੈ ਨਹੀਂ ਗੀ, ਪਾਣੀ ਕਾਹਦੇ ਵਾਸਤੇ ਟਾਇਰਾਂ 'ਚ ਪਾਉਣਾ?
ਜਦੋਂ ਅੱਗੇ ਆਪਣੇ ਕੋਲੇ ਬੰਪਰ ਤਾਂ ਮਾੜੇ ਤੋਂ ਮਾੜਾ ਵੀ ਹੁੰਦਾ, ਉਹਦੇ 'ਤੇ ਕੁਆਂਟਲ ਵਾਲੀ ਬੋਰੀ ਵੀ ਮਿਲ ਜਾਂਦੀ, ਉਹ ਭਰ ਕੇ ਧਰੋ ਮਿੱਟੀ ਦੀ, ਲੋੜ ਹੀ ਨਹੀਂ ਕਿ ਤੁਹਾਨੂੰ ਕਾਸੇ 'ਤੇ ਪੈਸੇ ਲਾਉਣ ਦੀ। ਅਤੇ ਕਦੇ ਵੀ ਬੀ ਜਾਂ DAP ਦਾ ਗੱਟਾ ਨਾ ਰੱਖੋ। ਅਸੀਂ ਪਿਛਲੇ ਸਾਲ ਇਹ ਘਾਟਾ ਖਾਧਾ, ਫੇਰ ਹੀ ਤੁਹਾਨੂੰ ਦੱਸਣ ਲੱਗੇ ਹਾਂ। 1400 ਦਾ ਬੀ ਦਾ ਗੱਟਾ ਜਿਹੜਾ ਉਹ ਸ਼ੋਅ ਦੇ ਸਾਹਮਣੇ ਓਹਲਾ ਹੁੰਦਾ, ਡਰਾਈਵਰ ਨੂੰ ਪਤਾ ਨਹੀਂ ਲੱਗਿਆ ਅਤੇ ਅੱਗੋਂ ਆ ਵੇਟਾਂ ਤੋਂ ਬੀ ਦਾ ਗੱਟਾ ਡਿੱਗ ਗਿਆ, ਕਿਉਂਕਿ ਉਹ ਕੂਲੇ ਜਿਹੇ ਹੁੰਦੇ ਗੱਟੇ। ਤਾਂ ਜਿਹੜੀ ਬੋਰੀ ਹੈ ਇਹਨੂੰ ਜਿਵੇਂ ਵੀ ਮਰਜ਼ੀ ਰੱਖ ਦਿਓ, ਇਹ ਸਾਰਾ ਦਿਨ ਹੀ ਨਹੀਂ ਡਿੱਗਦੀ, ਨਾਲੇ ਬੋਰੀ ਦੇ ਵਿੱਚ ਮਿੱਟੀ ਜ਼ਿਆਦਾ ਪੈ ਜਾਂਦੀ, ਵਜ਼ਨ ਜ਼ਿਆਦਾ ਹੁੰਦਾ। ਤਾਂ ਪਾਣੀ ਪੂਣੀ ਵਾਲੇ ਚੱਕਰਾਂ 'ਚ ਨਾ ਪਿਆ ਕਰੋ। ਮੈਂ ਤਾਂ ਪਿਛਲੇ ਟਾਇਰਾਂ 'ਚ ਵੀ ਨਹੀਂ ਪਵਾ ਕੇ ਰਾਜੀ, ਕਹਿੰਦਾ ਹੁੰਦਾ ਵੀ ਪਿੱਛੇ ਵੀ ਉਹ ਪਾਓ, ਜੇ ਪਾਉਣੇ ਤਾਂ ਵੇਟ ਪਾਓ ਜੇ ਤੁਹਾਨੂੰ ਸ਼ੌਂਕ ਆ ਤਾਂ, ਨਹੀਂ ਕੋਈ ਜ਼ਰੂਰਤ ਨਹੀਂ। ਅਤੇ ਅੱਗੇ ਤਾਂ ਜ਼ਰੂਰ ਬੋਰੀ ਰੱਖੋ ਮਿੱਟੀ ਦੀ ਭਰ ਕੇ, ਕੋਈ DAP ਨਾ ਰੱਖੋ, ਕਈ ਵਾਰ ਨਹੀਂ ਪਤਾ ਲੱਗਦਾ ਥੱਲੇ ਲੰਘ ਜਾਂਦੀ ਹੈ।
ਤਾਂ ਦੂਜੇ ਨੰਬਰ 'ਤੇ ਤੁਹਾਨੂੰ ਦੱਸਦੇ ਆ ਵੀ ਇਹ ਲੈਫਟ ਦਾ ਹੁਣ ਬਹੁਤ ਬੰਦੇ ਜੈਕ ਲਵਾਈ ਜਾਂਦੇ ਆ, ਨਵੇਂ ਨਵੇਂ ਟਰੈਕਟਰਾਂ ਨੂੰ ਜੈਕ ਲਵਾਈ ਜਾਂਦੇ ਆ, ਪਰ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰੇ ਖਿਆਲ ਨਾਲ ਜੈਕ ਜਿਹੜਾ ਐਕਸਟਰਨਲ ਜੈਕ ਲਵਾਉਣਾ, ਜੇ ਤੁਸੀਂ ਹਾਂ ਕਿਰਾਏ ਦਾ ਕੰਮ ਕਰਨਾ ਵੀ ਤੁਹਾਡਾ ਘੱਟੋ ਘੱਟ ਮਹੀਨਾ ਸੁਪਰ ਸੀਡਰ 'ਤੇ ਟਰੈਕਟਰ ਚੱਲਣਾ, ਫੇਰ ਤੁਸੀਂ ਲਾ ਸਕਦੇ ਆ। ਜਿਹਨੇ ਆਪਦੀ ਖੇਤੀ ਕਰਨੀ ਯਾਰ, ਉਹ ਜੈਕ ਜੁੱਕ 'ਤੇ ਮੇਰੇ ਹਿਸਾਬ ਦਾ ਪੈਸੇ ਨਾ ਲਾਓ। ਆਹ ਆਪਣਾ ਰੀਨ ਵਾਲਾ 2005 ਟਰੈਕਟਰ ਹੈ, ਇਹਦਾ ਕੁਛ ਨਹੀਂ ਆਪਾਂ ਕਰਾਇਆ ਗਾ, ਨਾ ਕੋਈ ਜੈਕ ਲਵਾਇਆ, ਇਹ ਵਧੀਆ ਚੱਕੀ ਫਿਰਦਾ। ਜਿਹੜਾ ਤੁਹਾਡਾ ਮਾੜਾ ਮੋਟਾ ਲੈਫਟ ਦਾ ਕੰਮ ਹੋਣ ਵਾਲਾ ਉਹ 5-4 ਹਜ਼ਾਰ 'ਚ ਜਾਂ 2-4 ਹਜ਼ਾਰ ਵੀ ਨਹੀਂ ਖਾਂਦਾ ਵੈਸੇ ਤਾਂ ਇਹ ਟਰੈਕਟਰ, ਤੇ ਉਹ ਲਾ ਦਿਓ, ਮਾੜਾ ਜਿਹਾ ਵਿਖਾ ਲਓ, ਕਿਉਂਕਿ ਤੁਹਾਨੂੰ ਉਹ ਲੈਫਟ ਬਾਅਦ 'ਚ ਵੀ ਕੰਮ ਦੇਊ, ਸੈਂਸਿੰਗ ਤੁਹਾਡੀ ਸਹੀ ਹੋ ਗਈ, ਵਾਹੁਣ 'ਤੇ ਵੀ ਕੰਮ ਦੇਊਗੀ। ਪਰ ਜੈਕ ਨਾਲ ਵੈਸੇ ਕਈ ਟਰੈਕਟਰ ਮੈਂ ਦੇਖਿਆ ਜਦੋਂ ਜੈਕ ਲੱਗ ਜਾਂਦਾ ਉਹ ਲੈਫਟ ਹੀ ਬਹੁਤ ਹੌਲੀ ਸੁੱਟਦੇ। ਜਿਵੇਂ ਹੁਣ ਇਹ ਲੈਫਟ ਹੌਲੀ ਸੁੱਟੇ ਤਾਂ ਆਪਾਂ ਇਹਨੂੰ ਕੱਸ ਲੈਣਾ ਹੁੰਦਾ ਤੇ ਇਹਦੇ ਆਹ ਹੁੰਦੀਆਂ ਫਿਰਕੀਆਂ ਹੁੰਦੀਆਂ, ਪਰ ਕਈ ਟਰੈਕਟਰਾਂ ਦੇ ਇਹ ਚੀਜ਼ ਹੈ ਨਹੀਂ ਗੀ। ਤੇ ਖਾਸ ਕਰਕੇ ਹੌਲੈਂਡ ਦੇ ਵੀ ਆਪਣੇ ਇੱਕ ਇੱਥੋਂ ਓਰੀਜਨਲ ਨਹੀਂ ਲੱਗਿਆ, ਬਾਹਰੋਂ ਜੈਕ ਲੱਗਿਆ, ਉਹ ਮਗਰ ਕਿਰਾਇਆ ਪਾਇਆ ਸੀ, ਕਿਰਾਇਆ ਲਾਈਏ ਪਰ ਤੇ ਉਹ ਲੈਫਟ ਹੀ ਹੌਲੀ ਹੌਲੀ ਸੁੱਟਿਆ ਕਰੇ, ਨਾ ਉਹ ਤੇਜ਼ ਹੋਈ। ਤੇ ਇਹੋ ਜਿਹੀਆਂ ਪਰੇਸ਼ਾਨੀਆਂ ਨਾਲੋਂ ਤੁਸੀਂ ਕੋਈ ਜੈਕ ਜੁੱਕ 'ਤੇ ਪੈਸੇ ਲਾਉਣ ਦੀ ਲੋੜ ਨਹੀਂ, ਕਾਸੇ ਚੀਜ਼ 'ਤੇ ਜੈਕ 'ਤੇ ਪੈਸੇ ਨਾ ਲਾਓ, ਆਹ ਓਰੀਜਨਲ ਹੀ ਹੈ। ਹਾਂ, ਦੋ ਕੰਮ ਕਰ ਸਕਦੇ ਹੋ ਤੁਸੀਂ ਜੇ ਹੌਲੈਂਡ ਵਾਲੇ ਆ ਤਾਂ। ਇੱਕ ਤਾਂ ਇਹਦੀਆਂ ਲੈਂਕਾਂ ਤੁਹਾਨੂੰ ਪਤਾ ਲੰਮੀਆਂ ਹੁੰਦੀਆਂ, ਜਿਹੜੇ ਇਹਦੇ ਆਹ ਚੱਪੂ ਹੁੰਦੇ ਆ ਇਹ ਇੱਥੇ ਸੀ ਘੱਟੋ ਘੱਟ ਜਿਹੜੀ ਲਿੰਕ। ਹੁਣ ਵੀਰ ਕਈ ਮੈਸੇਜ ਕਰ ਦਿੰਦੇ ਆ ਵੀ ਲਿੰਕਾਂ ਛੋਟੀਆਂ ਕਿਵੇਂ ਕਰੀਆਂ, ਲਿੰਕਾਂ ਆਪਣੀਆਂ ਰੀਜਨਲ ਹੀ ਆ, ਪਰ ਆਹ ਚੱਪੂ ਜੇ ਤੁਸੀਂ ਦੇਖੋ ਇਹ ਖੋਲ੍ਹ ਕੇ ਆਪਾਂ ਉਤਲੇ ਪਾਸੇ ਕਰਤੇ। ਇਹਦੇ ਨਾਲ ਸੁਪਰ ਸੀਡਰ ਮਗਰੋਂ ਗਿੱਠ 6-7 ਇੰਚ ਤਾਂ ਮੌਜ ਨਾਲ ਘੱਟ ਚੱਕਿਆ ਜਾਂਦਾ, ਪਰ ਉਹ ਆ ਵੱਟਾਂ ਵੁੱਟਾਂ ਤੋਂ ਲੰਘ ਜਾਂਦਾ, ਕੋਈ ਏਡੀ ਗੱਲ ਨਹੀਂ, ਉਹ ਜਿਹਾ ਟਰੈਕਟਰ ਦੇ ਮੂਹਰੇ weight ਫੁੱਲ ਰੱਖਿਆ ਤੇ ਪਰ ਇਹਦੇ ਨਾਲ ਇਹਨੂੰ ਨੇੜੇ ਹੋਣ ਕਰਕੇ ਤੇ ਟਰੈਕਟਰ ਨੂੰ ਚੱਕਣ 'ਚ ਬਹੁਤ ਆਸਾਨੀ ਹੋ ਗਈ, ਆਰਾਮ ਨਾਲ ਚੱਕਦਾ। ਇੱਕ ਹੋਰ ਸੈਟਿੰਗ ਕਰਨੀ ਹੋਵੇ ਉਹ ਤੁਸੀਂ ਆਹ ਕਰ ਸਕਦੇ ਹੁੰਦੇ, ਆਹ ਜਿਹੜੀਆਂ ਉੱਪਰ ਵਾਲੀਆਂ ਇਹਨਾਂ ਨੂੰ ਮਗਰ ਪਾਓ, ਮਗਰਲਾ ਵਾਇਆ ਜਿਹੜਾ ਲਿੰਕ ਦਾ ਘੱਟ ਜੇ ਤੇ ਅਗਲਾ ਵੱਧ ਜੇ, ਫੇਰ ਸੌਖਾ ਹੋ ਜਾਂਦਾ ਚੱਕਣ ਨੂੰ, ਪਿੱਛੋਂ ਚੱਕਣੀ ਲੈਫਟ ਇਹਨੂੰ ਸੌਖੀ ਆ, ਉਹ ਲੰਮੀਆਂ ਹੋ ਜਾਣ ਟੈਣਾ। ਪਰ ਇਹ ਆਪਾਂ ਤਾਂ ਨਹੀਂ ਕਰੀਆਂ ਕਿਉਂਕਿ ਵਿੱਚੇ ਹਲ ਪਾਉਣੇ ਹੁੰਦੇ, ਜੋ ਹਲ ਪਾਉਣੇ ਆ ਫਿਰ ਲਿੰਕ ਪ੍ਰੋਪਰ ਥੱਲੇ ਨਹੀਂ ਜਾਂਦੀ, ਤਾਂ ਕਰਕੇ ਆਪਾਂ ਤਾਂ ਹੀ ਸਾਰੀ ਜਾਂਦੇ ਹਾਂ। ਤੇ ਇਹਦੇ ਵਾਸਤੇ ਜਦੋਂ ਤੁਸੀਂ ਆਹ ਪਾਓਗੇ ਤੁਹਾਨੂੰ ਇੱਕ ਤਾਂ ਡੰਡਾ ਅਲੱਗ ਤੋਂ ਪਾਉਣਾ ਪੈਣਾ, 36-30 ਵਾਲਾ ਡੰਡਾ ਨਹੀਂ ਪੈਣਾ। ਦੂਜੇ ਨੰਬਰ 'ਤੇ ਤੁਹਾਡਾ ਜਿਹੜਾ ਕਰਾਸ ਆ ਇਹ ਵੀ ਥੋੜ੍ਹਾ ਜਿਹਾ ਵੱਢਣਾ ਪੈਣਾ। ਜਿਹੜੀ ਹੁਣ ਤੁਸੀਂ ਆਹ ਚੀਜ਼ ਇਹਦੀ ਵਢਾਓਗੇ ਇਹ ਤੁਸੀਂ ਸਾਂਭ ਕੇ ਰੱਖ ਲੈਣੀ ਹੈ, ਬਾਈ ਚਾਂਸ ਕਦੇ ਤੁਸੀਂ ਟਰੈਕਟਰ ਬਦਲਦੇ ਆ ਤਾਂ ਤੁਹਾਨੂੰ ਇਹ ਕਰਾਸ ਫੇਰ ਉਸੇ ਤਰ੍ਹਾਂ ਕੰਮ ਦੇ ਜੇ। ਤਾਂ ਇਹ ਦੋ ਸੈਟਿੰਗਾਂ ਕਰਨੀਆਂ। ਹੋਰ ਜੈਕ ਜੁੱਕ ਤੇ ਮੇਰੇ ਹਿਸਾਬ ਨਾਲ ਤਾਂ ਨਾ ਹੀ ਪੈਸੇ ਲਾਇਆ ਕਰੋ। ਪਿਛਲੇ ਸਾਲ ਆਪਣੇ ਵੀ ਇਹਨੂੰ ਮਾੜੀ ਖਰਾਬੀ ਆ ਗਈ ਸੀ। ਉਹ ਕਿਉਂ ਆ ਗਈ ਸੀ? ਕਿਉਂਕਿ ਕਈ ਵਾਰੀ ਮਿਸਤਰੀ ਥੋੜ੍ਹੇ ਜਾਣਕਾਰ ਨਹੀਂ ਧਿਆਨ 'ਚ ਹੁੰਦੇ, ਕਈ ਵਾਰੀ ਬਿਜੀ ਵੀ ਹੁੰਦੇ, ਉਦੋਂ ਵੀ ਥੋੜ੍ਹਾ ਜਿਹਾ ਕੰਮ ਲਾ ਦਿੰਦੇ ਆ। ਆਪਣਾ ਰੀਨ ਵਾਲੇ ਦੇ ਨਾਲ ਦਾ ਪੰਪ ਹੈ, ਤੇ ਇਹ ਤੁਸੀਂ ਮੰਨੋ ਵੀ 2015-15 ਦੇ ਵਿੱਚ ਇਹ ਕੰਮ ਛੱਡ ਗਿਆ ਸੀ। ਕੰਮ ਅਸਲ ਦੇ ਵਿੱਚ ਇਹਨੇ ਨਹੀਂ ਛੱਡਿਆ ਹੋਣਾ, ਨੁਕਸ ਕੋਈ ਹੋਰ ਪਿਆ ਸੀ, ਪਰ ਇੱਥੇ ਸਾਨੂੰ ਪੰਪ ਨਵਾਂ ਲਾਉਣ ਨੂੰ ਕਹਿ ਤਾ। ਤੇ ਮੈਂ ਦੂਜੇ ਤੀਜੇ ਦਿਨ ਮੈਨੂੰ ਕਿਸੇ ਨੇ ਕਹਿ ਤਾ, ਯਾਰ ਮੈਂ ਵੀ ਜਵਾਕ ਸੀ ਉਦੋਂ, ਵੀ ਤੂੰ ਆਪਦਾ ਪੰਪ ਤਾਂ ਲਿਆ। ਮੈਂ ਇਹ ਪੰਪ ਚੱਕ ਲਿਆ, ਇਹਨੂੰ ਘਰੇ ਕਬਾੜ ਵਾਲੀ ਬਾਲਟੀ 'ਚ ਸਿੱਟੀ ਰੱਖਿਆ, ਇਹ ਫੁੱਲ ਜੰਗਾਲ ਨਾਲ ਭਰਿਆ ਰਿਹਾ। ਜਦੋਂ ਪਿਛਲੇ ਸਾਲ 6-7 ਸਾਲਾਂ ਤੋਂ ਇਹਦੀ ਲੋੜ ਪਈ, ਮਿਸਤਰੀ ਨੂੰ ਦੱਸਿਆ ਹੁਣ ਨਵੇਂ ਨੂੰ, ਗੁਰਜੰਟ ਸਿੰਘ ਨੂੰ, ਵੈਲਡਿੰਗਾਂ ਤੋਂ, ਵੈਲਡਿੰਗ ਵਾਲਾ ਏਜੰਟ ਆ ਵੱਜਦਾ ਸਾਡੇ, ਉਹਨੂੰ ਮੈਂ ਕਿਹਾ ਵੀ ਯਾਰ ਪੰਪ ਇਹਦਾ ਪਹਿਲਾਂ ਵਾਲਾ ਵੀ ਪਿਆ ਹੁੰਦਾ, ਚੱਕ ਲਿਆ। ਪਰ ਇਹਦੀ ਹਾਲਤ 'ਚ ਮੈਨੂੰ ਸਗੋਂ ਸ਼ਰਮ ਆਵੇ, ਮੈਂ ਕਿਹਾ ਯਾਰ ਇੰਨਾ ਸੜਿਆ ਪੰਪ ਲਈ ਜਾਂਦੇ ਆਪਾਂ, ਉਹਨੇ ਕਹਿਣਾ ਯਾਰ ਆਹ ਕਿਹੜਾ ਪੰਪ ਚੱਲੂਗਾ ਤੇਰਾ। ਪਰ ਉਹ ਬਾਈ ਨੇ ਮਿਹਨਤ ਕਰਕੇ ਉਹਦੇ 'ਤੇ ਵਧੀਆ ਗ੍ਰਾਈਂਡਰ ਗਰੂੰਡਰ ਵਿੱਚੋਂ ਮਾਰ ਕੇ ਸਾਫ਼ ਕਰਕੇ ਤੇ ਜਦੋਂ ਇਹ ਲਾਇਆ, ਤੇ ਇਹ ਹੁਣ ਵੇਖ ਲਓ ਤੁਸੀਂ, ਪਿਛਲੇ ਸਾਲ ਵੀ ਸਾਰੀ ਕਣਕ ਵਜਾਈ ਤੇ ਹੁਣ ਵੀ ਸਲੋਅ ਰੇਸ 'ਤੇ ਚੱਕ ਕੇ ਤਾਂ ਮਾਰਦਾ। ਤਾਂ ਇਹਦਾ ਪੰਪ ਵੱਡਾ ਹੁੰਦਾ ਜਿਹੜਾ ਨਾਲ ਦਾ, ਜਿਹੜਾ ਉਦੋਂ ਬਾਅਦ ਮਾਰਕੀਟ 'ਚੋਂ ਲੈ ਕੇ ਲਵਾਇਆ ਸੀ ਹੋਰ ਮਿਸਤਰੀ ਨੇ, ਤੇ ਉਹ ਪੰਪ ਸੀਗਾ ਛੋਟਾ ਸੀ, ਤਾਂ ਉਹ ਚੱਕਦਾ ਨਹੀਂ ਸੀ। ਤੇ ਬਾਕੀ ਉਹਨੇ ਇੱਥੋਂ ਇਹਦੀ ਸਪੀਡ ਵਧਾਤੀ ਸੀ, ਨੁਕਸ ਓਡਾ ਹੀ ਰਹਿ ਗਿਆ ਸੀ ਜਦੋਂ ਪਹਿਲਾਂ ਇਹ ਪੰਪ ਲਾ ਕੇ ਸਿੱਟਿਆ, ਨਵਾਂ ਪੰਪ ਲਾਤਾ, ਟਰੈਕਟਰ ਲੈਫਟ ਫੇਰ ਨਾ ਚੱਕੇ। ਫੇਰ ਏਜੰਸੀ ਵਾਲਿਆਂ ਨਾਲ ਮਿਸਤਰੀ ਨੇ ਉਹਨੇ ਗੱਲ ਕਰਕੇ ਆਹ ਨਟ ਤੋਂ ਇਹਦੀ ਸਪੀਡ ਆ ਜਿਹੜੀ ਪ੍ਰੈਸ਼ਰ ਵਧਾਤਾ ਸੀ, ਤੇ ਫੇਰ ਲੈਫਟ ਚੱਕ ਕੇ ਤੇ ਮੇਰੇ ਮੂਹਰੇ ਸੱਚਾ ਹੋ ਗਿਆ ਸੀ ਵੀ ਠੀਕ ਹੈ ਤੇਰਾ ਟਰੈਕਟਰ ਠੀਕ ਹੋ ਗਿਆ, ਪਰ ਹੋਇਆ ਨਹੀਂ ਸੀ ਅਸਲ ਦੇ ਵਿੱਚ। ਤੇ ਬਾਕੀ ਇੱਕ ਹੋਰ ਸੈਟਿੰਗ ਕਰਨੀ ਤੁਸੀਂ, ਜਦੋਂ ਇਹਨੂੰ ਆਪਾਂ ਲੈਫਟ ਸਿੱਟਦੇ ਹੁੰਦੇ ਆ, ਕੋਈ ਵੀ ਟਰੈਕਟਰ ਸਵਰਾਜ ਦੇ ਵੈਸੇ ਸਪੀਡ ਘਟਾਉਣ ਵਾਲਾ ਆਉਂਦਾ, ਇਹ 36 30 ਵਾਲਿਆਂ ਬਾਰੇ ਵੀ ਦੱਸ ਦਿੰਦੇ ਆਪਾਂ, ਬਹੁਤ ਭਰਾਵਾਂ ਨੂੰ ਹਜੇ ਕਈਆਂ ਨੂੰ ਨਹੀਂ ਨੌਲੇਜ ਹੈਗੀ, ਚਲੋ ਜਿਨ੍ਹਾਂ ਨੂੰ ਹੈਗੀ ਹੈ ਬੜੀ ਚੰਗੀ ਗੱਲ ਹੈ। ਤੇ ਜਦੋਂ ਇਹਨੂੰ ਸਿੱਟਦੇ ਹਾਂ ਆਪਾਂ ਯਕਦਮ ਝਟਕੇ ਮਾਰ ਮਾਰ ਡਿੱਗਦਾ, ਉਹਦਾ ਕਾਰਨ ਇਹ ਹੁੰਦਾ, ਇਹਨੂੰ ਕਸੀ ਜਾਓਗੇ, ਜਿਹੜੀ ਆਹ ਇਹਨੂੰ ਕਸੀ ਜਾਵਾਂਗੇ ਤਾਂ ਇਹ ਯਕਦਮ ਸਿੱਟੂਗਾ ਲੈਂਕਾਂ। ਤੇ ਜੋ ਸੁਪਰ ਸੀਡਰ ਪਾਉਣਾ ਇਹਨੂੰ ਫੁੱਲ ਖੋਲ ਲਓ, ਜਿੰਨਾ ਟਾਈਮ ਆਰਾਮ ਨਾਲ ਨਹੀਂ ਸਿੱਟਦਾ, ਤੁਸੀਂ ਐ ਲੀਵਰ ਸਿੱਟਦੇ ਹੋ ਆਪੇ ਮੌਜ ਨਾਲ ਥੱਲੇ ਆਵੇ, ਫਿਰ ਨਾਲੇ ਤੁਹਾਡੀ ਲਿੰਕ ਤੇ ਝਟਕਾ ਨਹੀਂ ਪੈਂਦਾ ਗਾ, ਤੇ ਨਾ ਹੀ ਕੋਈ ਐਂ ਧੱਕ ਧੱਕ ਵੱਜੇ, ਭੈੜਾ ਲੱਗੇ ਟਰੈਕਟਰ, ਸਾਰਾ ਟਰੈਕਟਰ ਕੰਬ ਜਾਂਦਾ ਜਦੋਂ ਆਪਾਂ ਸਿੱਟਦੇ ਹਾਂ। ਇੱਕ ਹੋਰ ਚੀਜ਼ ਰੱਖਿਆ ਕਰੋ ਵੀਰੋ, ਜਿੰਨੀ ਕੁ ਆਪਾਂ ਨੂੰ ਮੱਤ ਆ, ਚਲੋ ਹੋ ਸਕਦਾ ਵੀਰੋ ਮਾਫ ਕਰਿਓ ਜੇ ਕੋਈ ਗਲਤ ਜਾਣਕਾਰੀ ਦੇ ਦਈਏ, ਪਰ ਇਹ ਗੱਲਾਂ ਨੂੰ ਤੁਸੀਂ ਆਪ ਸਮਝੋਗੇ ਤਾਂ ਹੋ ਸਕਦਾ ਠੀਕ ਹੋਣ, ਜੇ ਗਲਤ ਵੀ ਹੋਈਆਂ ਤਾਂ ਤੁਸੀਂ ਕਮੈਂਟਾਂ 'ਚ ਦੱਸ ਦਿਓ ਜੀ, ਕੋਈ ਚੱਕਰ ਨਹੀਂ, ਸਿਰ ਮੱਥੇ ਆਪਾਂ ਨੂੰ, ਤੁਹਾਡੇ ਵਰਗੇ ਭਰਾਵਾਂ ਤੋਂ ਸਿੱਖ ਸਿੱਖ ਹੀ ਆਪਾਂ ਅੱਜ ਦੱਸਣ ਲੱਗੇ ਮਾੜਾ ਜਿਹਾ। ਤੇ ਇਹ ਵੀ ਚਲੋ ਫੋਨ ਫਾਨ ਆ ਜਾਂਦੇ ਤਾਂ ਕਰਕੇ ਯਾਰ ਮੈਂ ਕਿਹਾ ਦੱਸੀਏ ਸਪੈਸ਼ਲ ਇਹਦੇ ਬਾਰੇ। ਤੇ ਹੁਣ ਤੁਹਾਨੂੰ ਇੱਕ ਹੋਰ ਦੱਸਾਂ ਵੀ ਜਿਹੜੀ ਤੁਹਾਡੀ ਹਵਾ, ਹੁਣ ਬਹੁਤ ਭਰਾ ਨਾ ਤਾਂ ਵਾਹੁਣ ਵੇਲੇ ਹਵਾ ਘਟਾਉਂਦੇ ਆ ਤੇ ਟਰਾਲੀ ਵਾਲੀ ਹਵਾ ਹੀ ਹੁੰਦੀ ਫੁੱਲ 30-30 ਪਾਉਂਡ ਹੋਈ ਹੁੰਦੀ ਹੈ। ਇਹਨਾਂ ਟਾਇਰਾਂ 'ਚ ਤੁਹਾਡੇ ਸੁਪਰ ਸੀਡਰ ਪਾਇਆ ਹੋਇਆ ਹਵਾ ਬਹੁਤ ਘੱਟ ਹੋਵੇ, ਯਾਨੀ ਲਿਪੇ ਟਾਇਰ ਮੇਰੇ ਮੁਤਾਬਕ ਉਹ, ਕਿਉਂਕਿ ਉਹਦਾ ਕਾਰਨ ਇਹ ਆ ਜਦੋਂ ਰਸਤੇ ਦੇ ਵਿੱਚ ਤੁਸੀਂ ਕਿਤੇ ਲੈ ਕੇ ਜਾਂਦੇ ਇਹਨੂੰ, ਜਿੰਨੀਆਂ ਵੀ ਉਖਲੀਆਂ ਪੈਂਦੀਆਂ, ਝਟਕੇ ਪੈਂਦੀਆਂ, ਤਾਂ ਤੁਹਾਡੀ ਕਦੇ ਲਿੰਕ ਨਹੀਂ ਭੰਨੂਗਾ ਛੇਤੀ ਇਹ। ਆਮ ਹੀ ਵੀਡੀਓ ਵੇਖੀਆਂ, ਇੱਕ ਵੀਰ ਤਾਂ 36 ਦੀ ਲਿੰਕ ਵੀ ਭੰਨੀ ਬੈਠਾ, ਉਹ ਰਸਤੇ ਦੇ ਵਿੱਚ ਹੀ ਟੁੱਟੀ ਹੈ, ਕਿਉਂਕਿ ਜਦੋਂ ਝਟਕਾ ਇਹਨੇ ਮਾਰਿਆ ਉਦੋਂ ਹੀ ਇਹਨੇ ਲਿੰਕ ਭੰਨਣੀ ਹੈ। ਜੇ ਤੁਹਾਡੀ ਹਵਾ ਘੱਟ ਹੈ, ਆਪੇ ਟਾਇਰ ਲਿਪ ਜੂਗਾ, ਇਹਨੂੰ ਮਾਰਜਨ ਮਿਲ ਜੂਗਾ, ਝਟਕਾ ਸਹਿਣ ਦਾ ਲਿੰਕਾਂ ਨੂੰ ਮਾਰਜਨ ਮਿਲ ਜੂਗਾ ਇੱਕ। ਤਾਂ ਕਰਕੇ ਹਵਾ ਤੁਹਾਡੀ, ਹੁਣ ਆਪਾਂ ਲੈਫਟ ਚੱਕਾਂਗੇ, ਟਾਇਰ ਪਿੱਲ ਪਿੱਲ ਕਰਨਗੇ, ਟਾਇਰ ਨੂੰ ਕੁਛ ਨਹੀਂ ਹੁੰਦਾ ਗਾ, ਕੋਈ ਐਡਾ ਇਹਦੇ 'ਚ ਵੱਟ ਨਹੀਂ ਪੈਣ ਲੱਗਿਆ। ਹਾਂ, ਬਾਹਲੇ ਵੀ ਨਾ ਵੱਟ ਪਈ ਜਾਣ, ਪਰ ਟਾਇਰ 'ਚ ਹਵਾ ਘੱਟ ਹੋਵੇ, ਫੇਰ ਇਹਦਾ ਛੇਤੀ ਨੁਕਸਾਨ ਨਹੀਂ ਹੁੰਦਾ ਗਾ। ਦੂਜੇ ਨੰਬਰ 'ਤੇ ਗਰਾਰੀਆਂ ਪੁੱਛ ਲੈਂਦੇ ਵੀਰ ਵੀ ਇਹ ਕਿਹੜੀ ਗਰਾਰੀ ਆ, ਪਰ ਇਹ ਜਦੋਂ ਬਈ ਆਪਾਂ ਲਿਆ, ਆਪਾਂ ਨੂੰ ਤਾਂ ਉਹੀ ਸੈੱਟ ਆ ਗਈਆਂ ਗਰਾਰੀਆਂ, ਤੇ ਆਪਾਂ ਖੋਲ੍ਹ ਕੇ ਦੇਖੀਆਂ ਹੀ ਨਹੀਂ ਇਹਦੇ ਕਿੰਨੇ ਗੇੜੇ ਆ, ਕੀ ਹਿਸਾਬ ਕਿਤਾਬ ਆ, ਸਮਾਂ ਹੀ ਨਹੀਂ ਮਿਲਿਆ। ਤੇ ਬਾਕੀ ਵੀ ਇਹਦੇ 'ਚ ਕੋਸ਼ਿਸ਼ ਕਰਿਆ ਕਰੋ ਗੱਟਾ ਗੱਟਾ ਹੀ ਪਾਇਆ ਕਰੋ, ਸੌਖਾ ਰਹਿੰਦਾ। ਚਲੋ ਜੇ ਹਾਂ ਇਕੱਲੇ ਕਹਿ ਰਹੇ ਆ ਤੁਸੀਂ, ਫੇਰ ਇਹਨੂੰ ਭਰ ਕੇ ਚਲਾ ਸਕਦੇ। ਤੇ ਬਾਕੀ ਮੂਹਰੇ ਜਿਹੜਾ ਵਜਨ ਫੁੱਲ ਰੱਖਿਆ ਕਰੋ, ਉਹਦਾ ਨੁਕਸਾਨ ਤੁਹਾਨੂੰ ਮੈਂ ਦਿਖਾ ਦਿੰਦਾ। ਇੱਕ ਤਾਂ ਆਹ ਸਾਡੀ ਵਿੰਗੀ ਹੋਈ ਵੀ ਹੈ, ਤੇ ਦੂਜੇ ਨੰਬਰ 'ਤੇ ਆਹ ਤਵੀਆਂ ਵੱਟ ਨਾ ਵੱਜਦੀਆਂ ਜਦੋਂ ਸਾਈਡ ਸੂਡ ਵਾਲੀਆਂ, ਇਹ ਵਿੰਗੀਆਂ। ਹੁਣ ਆਹ ਪਾੜਾ ਵੀ ਇਹਦਾ, ਇਹਦਾ ਪਾੜਾ ਦੂਰ ਹੈ, ਇੱਧਰੋਂ ਨੇੜੇ ਹੋਇਆ ਪਿਆ, ਐਂ ਫਰਕ ਪੈ ਜਾਂਦਾ। ਇੱਕ ਸੁਪਰ ਸੀਡਰ ਆ ਜਿਨ੍ਹਾਂ ਕੋਲੇ, ਇਹ ਖਾਸ ਕਰਕੇ ਇਹਦੀਆਂ ਪਾਈਪਾਂ ਜਿਹੜੀਆਂ ਭਰਨ ਲੱਗ ਜਾਂਦੀਆਂ। ਪਿਛਲੇ ਸਾਲ ਪਰਾਰ, ਜਦੋਂ ਪਰਾਰ ਦੀ ਗੱਲ ਆ, ਆਪਣੇ ਜਸਵੰਤ ਦਾ ਲਿਆ ਸੀਗਾ ਸੁਪਰ ਸੀਡਰ 5620 ਤੇ ਚਲਾਇਆ ਸੀ ਆਪਾਂ, ਉਹਦੀ ਵੀਡੀਓ ਪਈ ਆ। ਤਾਂ ਉਹਦੇ ਆਉਣ ਸਾਰ, ਕਿਉਂਕਿ ਰਾਤ ਨੂੰ ਲਿਆ ਕੇ ਨਵਾਂ ਬਾਹਰ ਠਾਲ, ਤਾਂ ਆਉਣ ਸਾਰ ਚੱਲਦੇ ਆ ਬਈ, ਆਉਣ ਸਾਰ ਆਹ ਪਾਈਪਾਂ ਸਾਰੀਆਂ ਲੈ ਪਈਆਂ ਤੇ ਇਹਦੇ ਵਿੱਚ ਡਾਈ ਭਰੇ। ਇਹਨੂੰ ਅੰਦਰ ਲਾ ਕੇ, ਸ਼ੈੱਡ 'ਚ ਲਾ ਕੇ ਵੀ ਇਹਦੇ ਉੱਪਰ ਪੱਲੀ ਘੱਟੋ ਘੱਟ ਇੱਥੋਂ ਤੱਕ ਪਾਇਆ ਕਰੋ, ਦੋਨੋਂ ਸਾਈਡ, ਦੋਨੋਂ ਸਾਈਡ ਕਵਰ ਹੋਣ, ਫੇਰ ਇਹਦਾ ਬੀਜ ਨਹੀਂ ਰੁਕਦਾ। ਨਹੀਂ ਬੀਜ ਵਾਲੀ ਸਮੱਸਿਆ ਆਉਣੀ ਆਉਣੀ ਹੈ ਫੇਰ। ਐਂ ਤਾਂ ਭਰਾ ਬਹੁਤ ਤਕਨੀਕਾਂ ਦੱਸੀ ਜਾਂਦੇ ਵੀ ਇਹਦੇ 'ਚ ਸਵਾਹ ਦਾ ਉਹ ਦੇ ਦਿਓ, ਬਲੋਰ ਨਾਲ ਸਵਾਹ ਮਾਰ ਦਿਓ, ਪਰ ਜੇ ਇਹਨੂੰ ਪ੍ਰੋਪਰ ਤੁਸੀਂ ਢੱਕ ਕੇ ਰੱਖਦੇ, ਕੋਈ ਲੋੜ ਨਹੀਂ ਪੈਂਦੀ, ਕੋਈ ਬੀਜ ਨਹੀਂ ਅੜਦਾ ਤੁਹਾਡਾ। ਤੇ ਇੰਨੀਆਂ ਕੁ ਗੱਲਾਂ, ਬਾਕੀ ਜੇ ਕੋਈ ਰਹਿ ਗਈ ਹੋਈ ਤਾਂ ਅੱਗੇ ਤੁਹਾਨੂੰ ਫੇਰ ਵੀਡੀਓ 'ਚ ਦੱਸਦੇ ਰਹਾਂਗੇ। ਤਾਂ ਹੁਣ ਅਸੀਂ ਲੱਗਦੇ ਹਾਂ ਬੀਜਣ, ਵਾਹਣ 'ਚ ਹਵਾ ਪੈਂਦੀ ਜਾਂਦੀ ਹੈ। ਜਿਹੜੇ ਵਾਹਣ ਖੁਸ਼ਕ ਆ ਉਹਨਾਂ ਦੇ ਨੇੜੇ ਨਾਲ ਜਾਇਆ ਕਰੋ ਇਹਨੂੰ। ਸਾਡੇ ਨਾਲ ਹੋ ਗਈ ਐਤਕੀ 6-7 ਕਿੱਲੇ ਸਾਡੇ ਤਕੰਮਣ ਹੋਏ ਪਏ ਆ, ਨਾ ਉੱਗਰ ਰਹੇ ਆ ਤੇ ਨਾ ਉਹਨੂੰ ਪਾਣੀ ਲਾਉਣ ਜੋਗੇ।
ਤੇ ਇੱਕ ਜਿਹੜਾ ਹੋਰ ਲੌਕ ਹੁੰਦਾ ਆਪਣੇ ਕੰਟਰੋਲਰ ਦੇ ਵਿੱਚ ਲੌਕ ਹੁੰਦਾ ਨਾ ਜਿਹੜਾ ਸੀਟ ਦੇ ਕੋਲੋਂ ਲੱਗਦਾ, ਉਹਨੂੰ ਸੁਪਰ ਸੀਡਰ ਵੇਰੀ ਤੁਸੀਂ ਲਾ ਕੇ ਰੱਖਣਾ ਵੀ ਵਿੱਚ ਫਸ ਜੇ ਉਹ ਟਿੱਕੀ ਜੀ, ਕਿਉਂਕਿ ਉਹਦੇ ਨਾਲ ਫਿਰ ਆਪਣੇ ਜਿਹੜਾ ਪਟਾ ਹੁੰਦਾ ਕਮਾਨੀ ਪਿੱਛੇ ਲੈਫਟ ਵਾਲੀ, ਉਹ ਟੁੱਟਦੀ ਨਹੀਂ ਗੀ। ਟੁੱਟਦੀ ਮਤਲਬ ਐਂ ਉਹਦੇ 'ਤੇ ਅੱਗੇ ਪਿੱਛੇ ਨੂੰ ਕਮਾਨੀ ਨੂੰ ਨਾ ਕਰੂਗਾ, ਝਟਕਾ ਨਹੀਂ ਪੈਂਦਾ ਰਸਤੇ ਦੇ ਵਿੱਚ। ਤੇ ਵਾਹੀ ਵੇਲੇ ਉਹਨੂੰ ਤੁਸੀਂ ਕੱਢ ਕੇ ਰੱਖਣਾ ਹਮੇਸ਼ਾ।
ਜਿਹਦੇ 'ਚ ਫੁੱਲ ਗੱਲ ਆ ਬਈ ਉੱਥੇ ਹੀ ਵਾਹੋ। ਤੇ ਬਾਕੀ ਵੀਡੀਓ ਵਾਲੇ ਆ ਮਗਰ ਮੇਰੇ ਵਰਗਿਆਂ ਮਗਰ ਤਾਂ ਲੱਗੋ ਜੇ ਤੁਹਾਨੂੰ ਲੱਗਦਾ ਵੀ ਹਾਂ ਸੱਚੀ ਹੈ। ਜੇ ਆਹ ਗੱਲਾਂ 'ਚ ਕੋਈ ਤੰਤ ਲੱਗਿਆ ਤਾਂ ਤੁਸੀਂ ਫੋਲੋ ਕਰਿਓ, ਨਹੀਂ ਕੋਈ ਗੱਲ ਨਹੀਂ ਵੀਰੋ, ਕਿਉਂਕਿ ਜਾਂ ਗਲਤ ਜਾਣਕਾਰੀ ਨਾਲੋਂ ਆਪਦਾ ਤਜਰਬਾ ਹੀ ਸਹੀ ਹੁੰਦਾ, ਐਵੇਂ ਕਿਸੇ ਮਗਰ ਲੱਗਣ ਨਾਲੋਂ। ਤਾਂ ਹੁਣ ਕਰਚਿਆਂ ਕੁਰਚਿਆਂ 'ਚ ਹਰੇਕ ਏਰੀਏ ਦਾ ਹਿਸਾਬ ਹੁੰਦਾ। ਹੁਣ ਸਲੋ ਤੇ ਚੱਕੂਗਾ।
ਤੇ ਹੁਣ ਉਹੀ ਮੈਂ ਕਹਿਣਾ ਵੀ ਹੁਣ ਮੈਂ ਕਿਸੇ ਨੂੰ ਵੇਖ ਕੇ ਵਿੱਚ ਪਾਲਾਂ ਵਾਹ ਦਿਆਂ, ਗਿੱਲ ਹੈ ਨਹੀਂ, ਕਰਚੇ ਜ਼ਿਆਦੇ ਵਿੱਚ ਵਾਹ ਦਈਏ, ਮੁੜ ਕੇ ਕਣਕ ਨਾ ਉਗਰੇ ਤਾਂ ਕਿਸੇ ਦਾ ਕੀ ਜਾਊਗਾ ਨਾ। ਆ ਜਾਓ, ਪੁਲੀ ਛੱਡੋ ਮਾੜੀ ਜੀ ਪੁਲੀ। ਤਾਂ ਇਹ ਚੀਜ਼ ਆ। ਬਾਕੀ ਸੁਪਰ ਸੀਡਰ ਬਾਬੇ ਪੂਰੇ ਧਿਆਨ ਨਾਲ ਚਲਾਉਣ ਵਾਲਾ ਕੰਮ ਹੀ ਹੈ, ਕਿਉਂਕਿ ਭਾਰਾ ਬਹੁਤ ਆ, ਨੁਕਸਾਨ ਕੋਈ ਵੀ ਕਰ ਸਕਦਾ ਹੈ। ਤੇ ਦੂਜੇ ਨੰਬਰ ਤੇ ਇਹ ਬੀ ਆ ਜਿਹੜਾ ਮੱਲੋ ਜੂਰੀ ਸੁਪਰ ਸੀਡਰ ਡੂੰਘਾ ਪਾ ਜਾਂਦਾ ਮੱਲੋ ਜੂਰੀ। ਹੁਣ ਅਸੀਂ ਡੰਡਾ ਫੁੱਲ ਕੱਸ ਕੇ ਮਾਰਾਂਗੇ ਆਹ ਇਹਨੂੰ, ਤੇ ਨਹੀਂ ਬੀ ਬਹੁਤ ਡੂੰਘਾ ਪਾ ਜਾਂਦਾ। ਇੱਕ ਵੀਰ ਹੋਰ ਪੁੱਛੀ ਜਾਵੇ ਕਿ ਤੁਹਾਡਾ ਬੀ ਕਿੰਨੇ ਤੇ ਕਿੰਨਾ ਪਾਉਂਦਾ। ਬਾਈ ਇਹ ਇੱਥੋਂ ਹੀ ਸੈੱਟ ਕਰੀਆਂ ਹੁੰਦੀਆਂ ਮਿਸਤਰੀਆਂ ਦੀਆਂ ਟੈਂਪਰੇਰੀ ਤੌਰ ਤੇ ਹੀ। ਇਹ ਕਿਸੇ ਦੀ ਅੱਡੋ ਅੱਡ ਹੀ ਹੋਊਗੀ। ਜੇ ਮੇਰਾ ਇੱਥੇ ਹੁਣ ਤੁਸੀਂ ਇੱਥੇ ਸਾਡਾ ਮਣ ਪਾਉਂਦਾ ਤਾਂ ਤੁਹਾਡਾ ਇੱਥੇ ਮਣ ਨਹੀਂ ਪਾਊਗਾ। ਇਹ ਆਹ ਗੇਜ ਤੁਸੀਂ ਬਾਅਦ ਚ ਆਪ ਸੈੱਟ ਕਰਨੀ। ਹੁਣ ਅਸੀਂ ਵੀ ਐਤਕੀ ਇਹਨੂੰ ਜੇ ਹੁਣ ਇੱਥੇ 40 ਤੇ ਪਾਉਂਦਾ, ਇਹਨੂੰ ਹੁਣ ਅਸੀਂ 4 ਤੇ ਕਰ ਦਾਂਗੇ ਆਪਦੇ ਹੱਥ ਨਾਲ। ਤੇ ਇਹ ਐਂ ਨਹੀਂ ਹੁੰਦਾ ਵਾ ਕਿਸੇ ਦਾ ਕਿਸੇ ਨੂੰ ਹੀ ਸੈੱਟ ਹੋਣਾ। ਪੈ ਗਈ ਪਲੈਂਟੀ ਮਿੱਤਰੋ, ਆਪਣੇ ਤੇ ਵੀ ਨਾ ਪੈ ਜੇ। ਆ ਗਏ ਬੰਦੇ, ਅੱਗ ਵਾਲੇ ਆ ਗਏ। ਆਪਾਂ ਬਚ ਗਏ, ਆਪਾਂ ਵੀ ਪਾਲਾਂ ਸਾੜੀਆਂ। ਮੇਰਾ ਜੀ ਕਰਦਾ ਦਵਾ ਦਵਾ ਲੰਘਾ ਦਿਆਂ ਮੈਂ ਹੁਣ, ਪਰ ਹੁਣ ਮੌਕੇ ਤੇ ਲੰਘਣਾ ਨਹੀਂ। ਐ ਬਲੈਰੋ ਆਈ ਸ਼ੋਕ ਦੀ ਵੇਚੀ ਕਣਕ ਵਿੱਚ ਦੀ ਆ ਗਈ। ਚੱਕ ਆਪੇ ਜਾ ਜਾਂਦਾ ਆਪਾਂ ਪਿੱਛੇ ਜਾਈਦਾ। ਆ ਜਾਂਦੇ ਚੰਦਰੇ, ਉਹਨਾਂ ਦੀ ਅੱਗ ਬੁਝਾ ਗਈ ਵਿਚਾਰਿਆਂ ਦੀ। ਵੇਲਦੇ ਫਿਰਦੇ ਅੱਜ ਤਾਂ ਤੀਜਾ ਗੇੜਾ ਹੋ ਗਿਆ ਬਾਈ, ਸਖਤਾਈ ਸਖਤਾਈ ਹੋ ਗਈ, ਮਗਰੋਂ ਜੇ ਆ ਗਿਆ, ਧੁੱਪਾਂ ਲੱਗਣ ਲੱਗ ਗਈਆਂ ਨਾ ਤਾਂ ਕਰਕੇ। ਆਪਾਂ ਹੁਣ ਜਮਾਂ ਆਰਾਮ ਨਾਲ ਬੀਜੀ ਜਾਂਦੇ ਆ। ਪਹਿਲਾ ਗੇਅਰ ਆ, 1600 ਆਰਪੀਐਮ। ਐਡਾ ਯਾਰ ਵੇਖ ਵੇਖ ਹਰਖ ਆਈ ਜਾਂਦਾ ਨਾ ਯਾਰ। ਚੱਲ ਜਿਹੜਾ ਯਾਰ ਵਜਾਉਣ ਵਾਲਾ ਵਾਹਣ ਵਾਲਾ ਬੰਦਾ ਉਹਦਾ ਪੱਧਰਾ ਸੀ ਤੇ ਬੀਜਣ ਵਾਲਾ ਦਾ ਸ਼ਰਮ ਮੰਨਦਾ ਯਾਰ ਮਾੜੀ ਜੀ। ਆ ਹੈਪੀ ਸੀਡਰ ਵਾਂਗੂ ਲੰਘਾ ਗਿਆ ਉੱਤੋਂ ਦੀ, ਪਰ ਹੈਪੀ ਸੀਡਰ ਨੇ ਦਾਣੇ ਤਾਂ ਮਿੱਟੀ 'ਚ ਰਲਾਉਣੇ ਸੀ, ਇਹ ਆ ਉੱਤੇ ਪਏ ਆ ਦਾਣੇ। ਲੈ ਓਰਾ ਤਾਂ ਕਿਤੇ ਹੀ ਲੱਗਿਆ ਆ, ਉਵੇਂ ਪਿਆ ਨੀਵਾਂ ਥਾਂ ਜਿਹੜਾ ਮਸ਼ੀਨ ਦੀ ਲੀਹ ਵਾਲਾ, ਆ ਕਰਚੇ ਖੜੇ ਉਵੇਂ ਪਏ। ਲੈ ਯਾਰ ਕਿਰਾਇਆ ਵਾਹੁਣਾ ਯਾਰ ਦੁਨੀਆ ਦਾ, ਹੁਣ ਭਾਵੇਂ ਕਿਸੇ ਨੂੰ ਮਿਰਚਾਂ ਹੀ ਲੱਗਣ ਯਾਰ, ਪਰ ਆਪਣੀ ਗੱਲ ਤੁਸੀਂ ਵੇਖੋ ਯਾਰ, ਵੇਖ ਕੇ ਹਰਖ ਆਉਂਦਾ। ਲੈ ਆ ਕਰਚੇ ਵੇਲੋ ਪਏ। ਲੈ ਯਾਰ ਐਦੂੰ ਚੰਗਾ ਤਾਂ ਅਸੀਂ ਵੀ ਦਿੰਦੇ, ਸਾਨੂੰ ਕਹਿ ਹੁੰਦਾ ਇਹ ਇੰਨਾ ਪਤਾ ਹੁੰਦਾ ਤਾਂ।
ਕਮਾਲ ਹੋ ਗਈ ਯਾਰ, ਦੱਸ ਲੈ। ਡੰਗ ਲਾ ਦੂਗੀ ਉਹਦੇ ਨੂੰ ਉੱਤੋਂ। ਆਹ ਪਏ ਦਾਣੇ ਲੈ, ਉਵੇਂ ਹੀ ਦਿਸੀ ਜਾਂਦੇ ਯਾਰ। ਇਹ ਵਾਹਣ ਸੁੱਕ ਜਾਣਾ ਲੈ ਜਮਾਂ ਹੀ ਯਾਰ, ਪਤੰਦਰਾਂ ਦਾ ਸਰਿਆ ਪਿਆ।
ਤੁਰੇ ਆਉਂਦੇ ਨੇ ਨਾਟ ਤੋੜਤਾ, ਚਲਾ ਮੱਥੇ ਮੁੱਥੇ ਰਹਿ ਗਏ, ਤੜਕੇ ਲਾਵਾਂਗੇ। ਤੇ ਅੱਜ ਤਾਂ ਬਸ ਸਾਰੇ ਦਿਨ ਚ 3.5 ਕਿੱਲੇ ਚੁੰਝੂ ਵੱਜੇ, ਕਿਉਂਕਿ ਲਿਆਉਣੇ 10 ਕਿਲੋਮੀਟਰ ਤੋਂ ਪਏ, ਤੇ ਇਹੀ ਬੀਜਿਆ ਗਿਆ। ਇਹਦੇ 'ਚ ਵੀ ਆ ਦੋ ਗੇੜੇ ਤੇ ਮੱਥੇ ਰਹਿ ਗਏ। ਤੇ ਕਿਉਂਕਿ ਸੈਟਿੰਗ ਜੀ ਬਹੁਤ ਔਖੀ ਆਈ, ਡਰ ਬਹੁਤ ਸੀਗਾ ਵੀ ਯਾਰ ਅੱਗੇ ਇਹਨੂੰ ਹਵਾ ਪੈ ਗਈ ਬਾਹਰ ਨੂੰ। ਬਾਅਦ 'ਚ ਇੱਕ ਤਾਂ ਰੂਲੇ ਦੀ ਦਾ ਵਧਾਈ, ਬੀਬੂ ਸੈੱਟ ਕਰਿਆ, ਬਹੁਤ ਔਖਾ ਕਰਿਆ। ਇੱਕ ਡਾਈ ਵਾਲੇ ਇਹ ਅੰਦਰ ਖੜਾ ਸੀ, ਢਕਿਆ ਵੀ ਸੀ, ਤਾਂ ਵੀ ਡਾਈ ਵਾਲੀਆਂ ਪਾਈਪਾਂ ਦੇ ਵਿੱਚ ਸਿੱਕਰੀ ਜਿਹੀ ਜੰਮੀ ਸੀ, ਉਹ ਥੱਲੇ ਜਾ ਕੇ ਲੱਗੀ ਗਈ, ਤੌਂਗਾਂ 'ਚ ਭਰੀ ਗਈਆਂ। ਐਂ ਬਹੁਤ ਭਗਾਈ ਹੋਈ। ਹੁਣ ਹੈ ਕੋਈ ਯਾਰ ਸ਼ਰਮ ਵਾਲੀ ਗੱਲ ਦੱਸ? ਆ ਨਾ ਸੁਪਰ ਸੀਡਰ ਦੀ ਤਵੀ ਵਿੱਚ ਵੜੀ ਐ, ਤੇ ਘਰ ਵਾਲੇ ਨੇ ਵੀ ਪਤੰਦਰ ਨੇ ਨਾ ਐ ਨਹੀਂ ਵੀ ਬਾਅਦ ਚ ਮਿੱਟੀ ਲਾ ਦਿਆਂ ਨਾਲ। ਲੈ ਦੱਸ ਕੀ ਕਰੂ ਬੰਦਾ? ਜਮਾਂ ਹੀ ਆ ਕੇ ਸਾਰਾ ਦਿਨ ਇੱਥੇ ਇਹਨੂੰ ਗੁੱਡੀ ਗਿਆ ਦਾਣਿਆਂ ਨੂੰ, ਉਹ ਉੱਚੇ ਰਹਿ ਗਏ ਤੇ ਉਹਨੂੰ ਦਾਣੇ ਗੁੱਡ ਤੇ ਨਾਲ ਪਈ ਦੇ ਥਾਂ 'ਚ। ਮੈਂ ਫਿਰ ਲਾ ਦੇਣਾ, ਜੀ ਕਰਦਾ ਘਕਾ ਦਿਆਂ ਇਹਦੇ ਤੇ ਵੀ, ਆਪੇ ਦੋਹੀਂ ਪਾਈ ਢਲ ਜੂਗੀ।